ਸਤਿ ਸ਼੍ਰੀ ਅਕਾਲ ਵੀਰੋ, ਅੱਜ ਮੈਂ ਤੁਹਾਨੂੰ ਬਾਰਿਸ਼ ਦੇ ਮੌਸਮ 'ਚ ਮੁਰਗੀ ਦੀ ਦੇਖ ਰੇਖ ਕਿਵੇਂ ਕਰਨੀ ਚਾਹੀਦੀ ਹੈ, ਸਾਰਾ ਕੁਝ ਦੱਸਾਂਗਾ। ਵੀਡੀਓ ਨੂੰ ਪੂਰਾ ਦੇਖਣਾ, ਅੱਧ ਵਿਚਾਲੇ ਨਾ ਛੱਡਣਾ, ਤਾਂ ਜੋ ਤੁਹਾਨੂੰ ਸਮਝ ਨਾ ਆਵੇ ਤੇ ਪੂਰੀ ਸਮਝ ਲੈ ਸਕੋ। ਬਾਹਰ ਦੇਖੋ, ਕਾਫੀ ਬਾਰਿਸ਼ ਪੈ ਰਹੀ ਹੈ, ਹੁਣ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੈ। ਘੰਟਾ ਤਕਰੀਬਨ ਬਾਰਿਸ਼ ਨੇ ਲੱਕ ਤੋੜਿਆ ਹੋਇਆ ਸੀ ਤੇ ਮੁਰਗੀਆਂ ਦਾ ਨੁਕਸਾਨ ਕੀਤਾ ਹੋਇਆ ਸੀ। ਤੇ ਦੇਖੋ, ਫਾਰਮ ਦੇ ਅੰਦਰ ਕਾਫੀ ਕਣੀਆਂ ਵੀ ਆ ਗਈਆਂ ਹਨ ਤੇ ਫਾਰਮ ਨੂੰ ਗਿੱਲਾ ਕਰ ਗਈਆਂ ਹਨ। ਤੇ ਦੇਖੋ, ਆਹ ਫਾਰਮ ਗਿੱਲਾ ਹੋ ਗਿਆ ਹੈ। ਤੁਹਾਨੂੰ ਪਤਾ ਵੀ ਹੈ, ਪਿਛਲੀ ਵੀਡੀਓ ਦੱਸਿਆ ਕਿ ਵਿਛਾਵਣ ਗਿੱਲਾ ਹੋ ਜਾਵੇ ਤਾਂ ਬਹੁਤ ਹੀ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਮੁਰਗੀ ਉੱਪਰ ਇਹਦੇ ਬੈਠੇਗੀ ਤਾਂ ਇਸ ਨੂੰ ਇਨਫੈਕਸ਼ਨ ਦੀ ਬਿਮਾਰੀ ਹੋ ਜਾਵੇਗੀ, ਤਾਂ ਹੋਰ ਵੀ ਕਾਫੀ ਬਿਮਾਰੀਆਂ ਲੱਗ ਜਾਣਗੀਆਂ। ਪਰ ਤੁਹਾਨੂੰ ਬਾਰਿਸ਼ ਦੇ ਮੌਸਮ 'ਚ ਮੁਰਗੀ ਪਾਲਣ ਬਾਰੇ ਦੱਸ ਰਿਹਾ ਹਾਂ। ਦੇਖੋ, ਫਾਰਮ ਦੇ ਚਾਰੋਂ ਪਾਸੋਂ ਪਰਦਾ ਵੀ ਲਗਾਇਆ ਹੈ, ਫਿਰ ਵੀ ਬਾਰਿਸ਼ ਕਾਫੀ ਜ਼ਿਆਦਾ ਪਈ ਤੇ ਬਾਰਿਸ਼ ਨੇ ਅੰਦਰ ਵਿਛਾਵਣ ਗਿੱਲਾ ਕਰ ਦਿੱਤਾ ਹੈ। ਇਸ ਕਰਕੇ ਵੀਰੋ, ਬਾਰਿਸ਼ 'ਚ ਧਿਆਨ ਦੇਣ ਵਾਲੀ ਗੱਲ ਹੈ। ਕਦੇ ਵੀ ਨਾ ਸੋਚਣਾ ਕਿ ਮੁਰਗੀ ਦੀ ਦੇਖਭਾਲ ਬਾਰਿਸ਼ ਦੇ ਸਮੇਂ ਨਾ ਕਰੀਏ, ਤਾਂ ਤੁਸੀਂ ਫਾਰਮ ਵਿੱਚ ਬਾਰਿਸ਼ ਦੇ ਸਮੇਂ ਮੁਰਗੀ ਫਾਰਮ ਜ਼ਰੂਰ ਜਾ ਕੇ ਦੇਖੋ ਤੇ ਮੁਰਗੀ ਦੀ ਦੇਖ ਰੇਖ ਕਰੋ ਕਿ ਅੰਦਰ ਪਾਣੀ ਤਾਂ ਨਹੀਂ ਆ ਰਿਹਾ ਬਾਰਿਸ਼ ਦਾ, ਤਾਂ ਹੀ ਤੁਹਾਡੀਆਂ ਮੁਰਗੀਆਂ ਸਹੀ ਸਲਾਮਤ ਰਹਿ ਸਕਦੀਆਂ ਹਨ, ਜੇ ਅੰਦਰ ਥਾਂ ਸੁੱਕਾ ਹੋਵੇਗਾ। ਜੇ ਬਾਰਿਸ਼ ਦਾ ਪਾਣੀ, ਜੇ ਕਿਤੋਂ ਛੱਤ ਵਗ ਗਈ ਹੈ ਫਾਰਮ ਦੇ ਅੰਦਰ, ਤਾਂ ਤੁਸੀਂ ਚੰਗੀ ਤਰ੍ਹਾਂ ਆ ਕੇ ਫਾਰਮ ਦੇ ਅੰਦਰ ਦੇਖਭਾਲ ਕਰਦੇ ਰਹੋ, ਜਾਂ ਤੁਹਾਨੂੰ ਬਹੁਤ ਹੀ ਵੱਡਾ ਨੁਕਸਾਨ ਹੋ ਜਾਵੇਗਾ।
ਮੁਰਗੀਆਂ ਲਈ ਬਾਰਿਸ਼ ਇੱਕ ਹਾਨੀਕਾਰਕ ਹੈ, ਨੁਕਸਾਨਦਾਇਕ ਹੈ। ਦੇਖੋ, ਮੁਰਗੀਆਂ ਕਿੱਦਾਂ ਇਕੱਠੀਆਂ ਹੋ ਗਈਆਂ ਹਨ। ਠੰਡ ਲੱਗ ਰਹੀ ਹੈ। ਠੰਡ ਕਾਰਨ ਮੁਰਗੀਆਂ ਨੂੰ ਹੋਰ ਕਈ ਪ੍ਰਕਾਰ ਦੀਆਂ ਬਿਮਾਰੀਆਂ ਵੀ ਲੱਗਣ ਦਾ ਡਰ ਹੋ ਸਕਦਾ ਹੈ। ਦੇਖੋ, ਮੁਰਗੀਆਂ ਸਾਰੀਆਂ ਇਕੱਠੀਆਂ ਹੋ ਗਈਆਂ ਹਨ। ਜਾਂ ਇੱਦਾਂ ਹੀ ਬਾਰਿਸ਼ ਚੱਲਦੀ ਰਹਿੰਦੀ, ਹੁਣ ਬਾਰਿਸ਼ ਰੁਕ ਗਈ ਹੈ, ਜੇ ਇੱਦਾਂ ਬਾਰਿਸ਼ ਚੱਲਦੀ ਰਹਿੰਦੀ ਤਾਂ ਮੁਰਗੀਆਂ ਇੱਕ ਦੂਜੇ ਦੇ ਉੱਪਰ ਇਕੱਠੀਆਂ ਹੋ ਹੋ ਕੇ ਮਰ ਵੀ ਸਕਦੀਆਂ ਹਨ। ਪਰ ਰੱਬ ਖੈਰ ਕਰੇ ਕਿ ਬਾਰਿਸ਼ ਰੁਕ ਗਈ ਤੇ ਮੁਰਗੀਆਂ ਵੀ ਸਹੀ ਸਲਾਮਤ ਹੁਣ ਜੀ ਰਹੀਆਂ ਹਨ। ਪਰ ਇਕੱਠੀਆਂ ਤਾਂ ਹੋਈਆਂ ਹਨ, ਪਰ ਹੌਲੀ ਹੌਲੀ ਇਹ ਅਲੱਗ ਹੋ ਜਾਣਗੀਆਂ, ਜਿਵੇਂ ਵੀ ਮਾੜੀ ਮੋਟੀ ਇਹਨਾਂ ਨੂੰ ਗਰਮੀ ਲੱਗੇਗੀ ਤਾਂ। ਇਹ ਗੱਲ ਦਾ ਵੀਰੋ ਧਿਆਨ ਰੱਖੋ ਕਿ ਮੁਰਗੀ ਬਾਰਿਸ਼ ਦੇ ਮੌਸਮ 'ਚ ਕਿਵੇਂ ਪਾਲਣੀ ਚਾਹੀਦੀ ਹੈ। ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਹੋਰ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ ਕਿ ਬਾਰਿਸ਼ ਦੇ ਮੌਸਮ 'ਚ ਮੁਰਗੀ ਦੀ ਦੇਖਭਾਲ ਕਰਦੇ ਰਹਿਣਾ ਚਾਹੀਦਾ ਹੈ।